ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਦੇ ਤਹਿਤ ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਕੈਂਪ ਲੱਗੇ ਸੀ। ਇਨ ਕੈਂਪਾਂ ਦੇ ਵਿੱਚ ਲੋਕ ਆਏ ਆਪਣੀ ਸਮੱਸਿਆਵਾਂ ਦਾ ਹੱਲ ਕਰਾਉਣ ਲਈ। Derabassi ਦੇ ਵਿੱਚ ਮੌਜੂਦ ਹਾਂ, Derabassi ਦੀ ਤਸਵੀਰ ਵਿਖਾਉਂਦੇ ਹਾਂ। ਹਾਲਾਂਕਿ ਲੋਕ ਜਿਹੜੇ ਨੇ ਉਹ ਆਪਣੇ ਕੰਮ-ਕੁਮ ਕਰਾ ਕੇ ਇੱਥੋਂ ਜਾ ਚੁੱਕੇ ਨੇ, ਲੇਕਿਨ ਹਜੇ ਵੀ ਪ੍ਰਸ਼ਾਸਨਿਕ ਅਮਲੇ ਦੀ ਗੱਲ ਕਰੀਏ ਇੱਥੇ ਮੌਜੂਦ ਹੈ। ਐਮਐਲਏ ਜਿਹੜੇ ਨੇ ਲੋਕਲ ਇੱਥੇ ਦੇ, ਉਹ ਇੱਥੇ ਮੌਜੂਦ ਹੈ। ਗੱਲਬਾਤ ਹਜੇ ਵੀ ਲੋਕਾਂ ਨਾਲ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਮੈਂ ਹੱਥਾਂ ਦੇ ਵਿੱਚ ਕਾਗਜ਼ ਵੇਖ ਰਿਹਾ, ਕਾਗਜ਼ਾਂ ਰਾਹੀਂ ਹਜੇ ਵੀ ਆਪਣੀ ਸਮੱਸਿਆਵਾਂ ਜਿਹੜੀਆਂ ਨੇ ਪ੍ਰਸ਼ਾਸਨ ਦੇ ਸਾਹਮਣੇ ਲੋਕ ਰੱਖਦੇ ਨਜ਼ਰ ਆ ਰਹੇ ਨੇ। ਭਾਈ ਸਾਹਿਬ, ਤੁਸੀਂ ਕਹਿੰਦੇ ਆਹ ਏਰੀਆ ਪਿਛਲੇ ਕਾਫੀ ਸਮਾਂ ਤੋਂ ਕਰਪਸ਼ਨ ਦਾ ਗੜ੍ਹ ਬਣਿਆ ਹੋਇਆ ਸੀ, ਕੀ ਮਸਲਾ ਹੈ?
मसला तो एक बिल्डर का है वीर जी, वैसे मेरा तो, लेकिन वो मसला अब ये जैसे सरकार है मान साहब की, केजरीवाल की, लोगों को इससे बहुत उम्मीद विश्वास है, लेकिन ये अकेले कुछ नहीं कर पाएंगे। लोगों को इसमें प्रशासन का भी थोड़ा सा सा जरूरी है, क्योंकि उनकी आदतें जो है वो बहुत पुरानी बिगड़ी हुई है, ठीक है ना, खून मुंह लग गया है। अब वो मान साहब और उसमें क्या क्या करेंगे जी, थोड़ा सा क्या है कि सेंटर वाले भी पीछे पड़े हुए हैं, तो कारण कई हो गए। अब जैसे अब ये विधायक जी बैठे, मैं आज इनसे पहली बार मुलाकात है, मैं भी वैसे नरवाना से बिलोंग करता हूँ, मैंने भी पॉलिटिकली बहुत की है, देखी है, लेकिन ऐसे विधायक आम पब्लिक के अंदर ऐसे बीच में बैठ करके सिंपल तरीके से बातचीत कर रहे हैं। जैसे मैंने मेरा भी मुद्दा इनको बताया, इन्होंने बड़ा सीरियसली ये कहा भी ये मुद्दा थोड़ा नहीं हैगा, मेरा हैगा, तुम इस मुद्दे बारे थोड़ी मेरे मेरे सौंपता, मैं अपना काम करवावांगा। अभी एक प्रशासनिक अधिकारी बैठे थे जिनके यहाँ मैं काफ़ी चक्कर लगा करके मेरी कंप्लेंट गई हुई है, कम से कम तीस चालीस कंप्लेंट डायरी नंबर के साथ। दूसरी ये है कि जैसे अब उन्हों उन, उनसे इन्होंने कहा भी ये मैटर है, आप इसको फॉलो करो, दो चार दिन में वो उस पर कार्रवाई करेंगे, ठीक है, नहीं है मैं विधायक साहब को दोबारा तकलीफ दूंगा।
ਬਿਲਕੁਲ, ਦੇਖੋ, ਵਿਧਾਇਕ ਸਾਹਿਬ ਕੋ ਦੁਬਾਰਾ ਤਕਲੀਫ ਦੂੰਗਾ, ਇਹਨਾਂ ਦਾ ਕਹਿਣਾ ਹੈ। ਵਿਧਾਇਕ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਉਂਕਿ ਅਗਰ ਓਵਰਆਲ ਗੱਲ ਕਰੀਏ ਇਸ ਪੂਰੇ ਏਰੀਏ ਦੀ, ਅੱਜ ਸੀਐਮ ਸਾਹਿਬ ਵੀ ਕਹਿੰਦੇ ਹੋਏ ਨਜ਼ਰ ਆਏ, ਕਲੋਨੀਆਂ ਦਾ ਮਸਲਾ ਉਹਨਾਂ ਨੇ ਚੱਕਿਆ, ਕਲੋਨਾਈਜ਼ਰ ਦਾ ਮਸਲਾ ਚੱਕਿਆ ਔਰ ਇਨਲੀਗਲ ਸੁਸਾਇਟੀਜ਼ ਦਾ ਮਸਲਾ ਚੱਕਿਆ, ਲੇਕਿਨ ਅਗਰ ਇਸ ਹਲਕੇ ਦੀ ਗੱਲ ਕਰੀਏ, ਇਹ ਤਾਂ ਕਹਿੰਦੇ ਕਈ ਥਾਵਾਂ ਇਹੋ ਜਿਹੀਆਂ ਨੇ ਜਿੱਥੇ ਬੜੀਆਂ ਇਨਲੀਗਲ ਕਲੋਨੀਆਂ ਬਣੀਆਂ ਹੋਈਆਂ ਨੇ, ਉਹਨਾਂ ਦੇ ਲੋਕਾਂ ਲਈ ਬੜੀ ਮੁਸ਼ਕਿਲ ਦਾ ਸਬਬ ਬਣਦਾ ਜਦੋਂ ਕਹਿੰਦੇ ਸੀਵਰੇਜ ਸਿਸਟਮ ਜਿਹੜੇ ਨੇ ਉਹ ਚੋਕ ਹੋ ਜਾਂਦੇ ਨੇ, ਕੋਈ ਪੁੱਛਣ ਵਾਲਾ ਨਹੀਂ ਹੁੰਦਾ, ਜਦੋਂ ਬਿਜਲੀ ਦੇ ਮੀਟਰ ਨਹੀਂ ਲੱਗਦੇ ਤਾਂ ਕੋਈ ਪੁੱਛਣ ਵਾਲਾ ਨਹੀਂ ਹੁੰਦਾ, ਰਜਿਸਟਰੀਆਂ ਕਰਾਉਣ ਜਾਂਦੇ ਨੇ, ਹਾਲਾਂਕਿ ਅੱਜ NOC ਵਾਲੀ ਸ਼ਰਤ ਤੇ ਹਟ ਗਈ, NOC ਮੰਗ ਲਿੱਤੀ ਜਾਂਦੀ ਹੈ, ਉਹ ਉਹਨਾਂ ਕੋਲ ਆਪਸ਼ਨ ਨਹੀਂ ਹੁੰਦਾ। ਯਾਨੀ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਹ ਆਪਣੇ ਆਪ ਨੂੰ ਫਸਿਆ ਹੋਇਆ ਮਹਿਸੂਸ ਕਰਦੇ ਸੀ ਕਿ ਇੱਕ ਪਾਸੇ ਤੇ ਪੈਸੇ ਦੇ ਦੇ, ਦੂਜੇ ਪਾਸੇ ਹੁਣ ਸਰਕਾਰ ਜਿਹੜੀ ਹੈ ਉਹ ਵੀ ਹੱਥ ਪੱਲਾ ਫੜਾਉਂਦੀ ਹੋਈ ਨਜ਼ਰ ਨਹੀਂ ਆ ਰਹੀ।
ਛੋਟੇ ਵੀਰ, ਪਹਿਲੀ ਗੱਲ ਤਾਂ ਮੇਰੇ ਲਈ ਬੜੇ ਸੁਭਾਗ ਵਾਲੀ ਗੱਲ ਹੈ ਕਿ ਮੇਰੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਆਪ ਦੀ ਸਰਕਾਰ ਆਪਕੇ ਦੁਆਰ ਦੀ ਜਿਹੜੀ ਸਕੀਮ Derabassi ਤੋਂ ਲਾਂਚ ਕੀਤੀ ਹੈ। ਕਦੀ Derabassi ਲੋਕ ਕਹਿੰਦੇ ਹੁੰਦੇ ਸੀ ਪੁਆਧ ਦਾ ਇਲਾਕਾ ਯਾਰ, ਪਛੜਿਆ ਇਲਾਕਾ, ਕਿਸੇ ਨੇ ਕੋਈ ਸੀਐਮ ਛੱਡਿਆ, ਕੋਈ ਉਹਦਾ ਮੰਤਰੀ ਵੀ ਆ ਕੇ ਇੱਥੇ ਬੋਲਣ ਨੂੰ ਤਿਆਰ ਨਹੀਂ ਸੀਗਾ। ਲੇਕਿਨ ਮੇਰੇ ਵਾਸਤੇ ਬੜੀ ਫਖਰ ਦੀ ਗੱਲ ਹੈ ਕਿ ਅੱਜ ਉਹ ਸਕੀਮ ਵੀ ਲਾਂਚ ਕੀਤੀ ਗਈ। ਐਨਓਸੀਜ਼ ਬਾਰੇ ਕਈ ਚੀਜ਼ਾਂ ਮੇਰੇ ਮੁੱਖ ਮੰਤਰੀ ਸਾਹਿਬ ਨੇ ਇਸ਼ਾਰਿਆਂ ਇਸ਼ਾਰਿਆਂ ਦੇ ਨਾਲ ਸਾਰਾ ਕੁਝ ਲੋਕਾਂ ਨੂੰ ਦੱਸਿਆ ਵੀ ਜਿਵੇਂ ਭਾਈ ਸਾਹਿਬ ਕਰ ਰਹੇ ਸੀ, ਮੇਰੀ ਪੁਰਾਣੀ ਕੰਪਲੇਂਟ ਹੈ। ਤੇ ਮੈਂ ਛੋਟੇ ਵੀਰ ਅਸਲ 'ਚ ਘਰੋਂ ਨਾ ਖੇਤੀ ਕਰਦਾ ਕਰਦਾ ਇੱਧਰ ਆਈ ਤਾਂ ਇਹ ਜਿਹੇ ਮਗਰਮੱਛਾਂ ਨੂੰ ਜਿਹੜੀ ਨੱਥ ਪਾਉਣ ਦੀ ਲੋੜ ਹੈ। ਔਰ ਤੁਹਾਡੇ Dainik Savera ਚੈਨਲ ਦਾ ਮੈਂ ਧੰਨਵਾਦ ਕਰਦਾ। ਤੁਸੀਂ ਜਦੋਂ ਵੀ ਕਿਤੇ ਵਕਤ ਪਿਆ, ਜਦੋਂ ਪੰਜਾਬੀ ਔਰ ਪੰਜਾਬੀਅਤ ਨੂੰ ਖਤਰਾ ਹੋਇਆ, ਹਲਕੇ ਨੂੰ ਖਤਰਾ ਹੋਇਆ ਔਰ ਕੋਈ ਲੋਕ ਮੁੱਦਿਆਂ ਦੀ ਗੱਲ ਹੋਈ ਹੈ, ਕਿਤੇ ਕੋਈ ਗਲਤ ਗੱਲ ਹਲਕੇ 'ਚ ਕੋਈ ਇਹੋ ਜਿਹਾ ਹੁੰਦਾ ਹੋਇਆ, ਤਾਂ ਤੁਸੀਂ ਹਮੇਸ਼ਾ ਸਾਡੀ ਗੱਲ ਨੂੰ ਪ੍ਰਾਇਓਰਟੀ ਤੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ, ਪੰਜਾਬ ਦੇ ਲੋਕਾਂ ਨੂੰ ਦਰਸਾਇਆ। ਅੱਜ ਦੇ ਇਸ ਮੌਕੇ ਤੇ ਮੈਂ ਪੰਜਾਬ ਵਾਸੀਆਂ ਨੂੰ ਵੀ ਵਧਾਈ ਦਿੰਦਾ ਤੇ ਖਾਸ ਕਰ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਪਰਾਲਾ ਆਹ ਪੁਆਧ ਦਾ ਇਲਾਕਾ Derabassi, ਜਿਸ ਹਲਕੇ 'ਚ ਕੋਈ ਆਉਣ ਨੂੰ ਵੀ ਤਿਆਰ ਨਹੀਂ ਸੀ, ਸੀਐਮ ਸਾਹਿਬ ਨੇ ਇੱਥੋਂ ਹੀ ਲਾਂਚ ਕਰਕੇ ਮੇਰੇ ਤੇ ਬਹੁਤ ਵੱਡਾ ਅਹਿਸਾਨ ਕੀਤਾ। ਔਰ ਪੰਜਾਬੀ ਲੋਕਾਂ ਦੀ ਜਿਹੜੀ ਜੈਨੂਅਨ ਮੰਗਾਂ ਸੀ, ਜਿਹੜੇ ਅੱਜ ਦੇਖੋ ਆ ਸਾਰੇ ਕਾਊਂਟਰ ਲਾ ਕੇ ਅਲੱਗ-ਅਲੱਗ ਰਜਿਸਟਰੀਆਂ ਤੱਕ ਜਿੱਥੇ ਹੋਈਆਂ, ਇੰਤਕਾਲ, ਇਹ ਉਹ ਕਿੰਨੇ ਕੰਮ ਇੱਥੇ ਲੋਕ ਕਰਾ ਕੇ ਗਏ। ਇਹਦਾ ਇੱਕ ਮੈਸੇਜ ਪੰਜਾਬ ਲੈਵਲ ਤੇ ਬਹੁਤ ਵਧੀਆ ਗਿਆ ਔਰ ਮੇਰੇ ਹਲਕੇ ਦੀ ਸਭ ਤੋਂ ਵੱਡੀ ਮੈਨੂੰ ਖੁਸ਼ੀ ਦੀ ਗੱਲ ਹੈ, ਦੇਖੋ ਹਰ ਇੱਕ ਜਗ੍ਹਾ ਪਾਰਟੀਬਾਜੀ ਹੁੰਦੀ ਹੈ, ਸਭ ਕੁਝ ਹੁੰਦਾ। ਅੱਜ ਜਿਹੜਾ ਕੈਂਪ ਲੱਗਾ, ਐਡਾ ਸ਼ਾਂਤਮਈ ਕੈਂਪ ਸ਼ਾਇਦ ਹੀ ਕਿਤੇ ਅੱਜ ਤੱਕ ਲੱਗਿਆ ਹੋਵੇਗਾ। ਬੜੇ ਆਰਾਮ ਨਾਲ ਪੀਸਫੁਲੀ ਲੋਕ ਆ ਕੇ ਆਪਣੇ ਕੰਮ ਕਰਾ ਕੇ ਗਏ।
ਜੀ ਸਰ, ਓਵਰਆਲ ਅਗਰ ਇਸ ਪੂਰੇ ਕੈਂਪ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀ ਜ਼ਿਆਦਾ ਸਮੱਸਿਆਵਾਂ ਆਈਆਂ ਨੇ? ਕਿਉਂਕਿ ਅਸੀਂ ਦੇਖ ਰਹੇ ਸੀ ਕਿ ਜਿਹੜੇ ਸਾਂਝ ਕੇਂਦਰ ਬਣੇ ਹੋਏ ਨੇ, ਉਹਨਾਂ ਦੇ ਉੱਪਰ ਲੋਕਾਂ ਦੀ ਵੱਡੀ ਲਾਈਨਾਂ ਲੱਗੀਆਂ ਹੋਈਆਂ ਸੀ, ਕਿਸੇ ਦਾ ਆਧਾਰ ਦਾ ਮਸਲਾ, ਕਿਸੇ ਦਾ ਹੋਰ ਮਸਲਾ। ਇਸ ਤੋਂ ਇਲਾਵਾ ਰਜਿਸਟਰੀਆਂ ਵਾਲੇ ਜਾਂ ਫਿਰ ਇੰਤਕਾਲ ਵਾਲੇ ਜਿਹੜੇ ਮਸਲੇ ਨੇ, ਕਿਆ ਹੱਲ ਹੁੰਦੇ ਨਜ਼ਰ ਆਏ ਨੇ? ਔਰ ਜਿਹੜੀਆਂ ਕਹਿ ਸਕਦੇ ਹਾਂ ਇਲੀਗਲ ਕਲੋਨੀਜ਼ ਦੀ ਜਿਹੜੀ ਗੱਲ ਮੁੱਖ ਮੰਤਰੀ ਵੀ ਸਟੇਜ ਤੋਂ ਕਰਦੇ ਨਜ਼ਰ ਆਏ ਕਿ ਹੁਣ ਪੰਜਾਬ ਦੇ ਵਿੱਚ ਇਲੀਗਲ ਕਲੋਨੀਜ਼ ਨਹੀਂ ਬਣਨਗੀਆਂ, ਤੇ ਹਜੇ ਕਿਆ ਕੋਈ ਏਰੀਆ ਇਹੋ ਜਿਹਾ ਹੋਇਆ ਜਿੱਥੇ ਪਲੋਟਿੰਗ ਕੱਟ ਚੁੱਕੀ ਹੋਏ ਜਾਂ ਕਲੋਨੀ ਬਣਾਉਣ ਦੀ ਤਿਆਰੀ ਹੋਏ, ਜਿਸ ਨੂੰ ਹੁਣੇ ਰੋਕਿਆ ਜਾਏ ਤਾਂ ਕਿ ਲੋਕ ਜਿਹੜੇ ਨੇ ਉਹ ਇਲੀਗਲ ਕਲੋਨੀ ਦੇ ਚੱਕਰ 'ਚ ਫਸਦੇ ਨਜ਼ਰ ਨਾ ਆਏ?
ਦੋ ਚੀਜ਼ਾਂ ਨੇ ਛੋਟੇ ਵੀਰ, ਜਿਹੜੇ ਆ ਕੋਲੋਨਾਈਜ਼ਰ ਦੀ ਗੱਲ ਕੀਤੀ ਗਈ ਹੈ, ਸਾਰੇ ਕੋਲੋਨਾਈਜ਼ਰ ਮਾੜੇ ਨਹੀਂ ਹੈਗੇ, ਲੇਕਿਨ ਕਾਫੀ ਲੋਕ ਉਹਨੇ ਪੋਲੀਟੀਕਲ ਲੋਕ ਜਿਹੜੇ ਪੋਲੀਟੀਕਲ ਸ਼ੈਲਟਰ ਲੈ ਕੇ ਹਜ਼ਾਰਾਂ ਏਕੜ ਜ਼ਮੀਨ ਖਰੀਦ ਕੇ ਸ਼ਾਮਲਾਟਾਂ ਤੇ ਕਬਜ਼ੇ ਕਰਕੇ ਜਿੱਥੇ ਉਹਨਾਂ ਨੇ ਕਲੋਨੀਆਂ ਕੱਟੀਆਂ ਹੋਈਆਂ ਨੇ, ਮੇਰਾ ਖਿਆਲ ਹੈ ਸੀਐਮ ਸਾਹਿਬ ਉਹਨਾਂ ਨੂੰ ਇੱਕ ਤਰੀਕੇ ਦੀ ਵਾਰਨਿੰਗ ਦੇ ਕੇ ਗਿਆ, ਇਸ਼ਾਰਾ ਵੀ ਕਰਕੇ ਵੀ ਤੁਸੀਂ ਸਿਆਣੇ ਬਣੋ, ਜੋ ਤੁਸੀਂ ਕਰ ਲਿਆ ਕਰ ਲਿਆ, ਅੱਗੋਂ ਹੁਣ ਡਾਕੇ ਨਾ ਮਾਰੋ। ਲੇਕਿਨ ਮੈਂ ਤੁਹਾਨੂੰ ਇਹ ਦੱਸਦਾ, ਬਿੱਲੀ ਥੈਲੇ ਚੋਂ ਜਲਦੀ ਬਾਹਰ ਆਊਗੀ।
ਤਹਿਸੀਲਦਾਰ ਸਾਹਿਬ, ਕਿਹੜੀ ਬਿੱਲੀ ਹੈ ਜਿਹੜੀ ਥੈਲੇ ਤੋਂ ਬਾਹਰ ਆਉਣ ਨੂੰ ਫਿਰਦੀ ਹੈ?
ਨਹੀਂ, ਇਸ ਤਰ੍ਹਾਂ ਦਾ ਤਾਂ ਕੋਈ ਮਸਲਾ ਨਹੀਂ ਹੈਗਾ। ਜਿਹੜਾ ਕਲੋਨੀਆਂ ਦਾ ਮੇਨ ਇਸ਼ੂ ਆ ਕਿ ਜਿਹੜੀਆਂ ਲੋਕਾਂ ਨੂੰ ਜਿਹੜੀਆਂ ਬੇਸਿਕ ਫੈਸਿਲਿਟੀਜ਼ ਨੇ, ਹਵਾ ਪਾਣੀ ਉਹ ਮਿਲੇ, ਉਹੀ ਸਰਕਾਰ ਦਾ ਮੇਨ ਮੁੱਦਾ ਹੈਗਾ। ਔਰ ਜਿਹੜੀਆਂ ਪੁਰਾਣੀਆਂ ਕਲੋਨੀਜ਼ ਕੱਟੀਆਂ ਸੀ, ਉਹਨਾਂ ਤੇ ਸੀਐਮ ਸਾਹਿਬ ਨੇ ਨਰਮ ਰੁੱਖ ਰੱਖਿਆ ਵੀ ਚਲੋ ਜੋ ਹੋਇਆ, ਅੱਗੇ ਤੋਂ ਜਿਹੜਾ ਹੈਗਾ ਕਲੋਨਾਈਜ਼ਰਾਂ ਨੂੰ ਵੀ ਹੈਗਾ। ਬਾਕੀ ਇਹਦਾ ਨੋਟੀਫਿਕੇਸ਼ਨ ਜਦੋਂ ਆਊਗਾ ਪ੍ਰੋਪਰ ਗਵਰਨਮੈਂਟ ਨੂੰ, ਉਦੋਂ ਹੀ ਸਾਰਾ ਕੁਝ ਕਲੀਅਰ ਹੋਊਗਾ ਕਿ ਕਿਹੜੀ ਪਾਲਿਸੀ ਆਈ ਹੈ, ਕਿਸ ਤਰ੍ਹਾਂ ਦਾ ਹੈਗਾ, ਕਿਉਂਕਿ ਆਪਾਂ ਜਿਹੜਾ ਹੈਗਾ ਮਸ਼ਰੂਮਿੰਗ ਹੋ ਰਹੀ ਹੈ ਕਲੋਨੀਜ਼ ਦੀ, ਉਹਨੂੰ ਆਪਾਂ ਇਸ ਤਰ੍ਹਾਂ ਰੋਕਣ ਵਾਸਤੇ ਜਿਹੜੀਆਂ ਡਾਇਰੈਕਸ਼ਨ।
ਸਵਾਲ ਤੁਹਾਡੇ ਤੋਂ, ਹਰ ਰੋਜ਼ ਵਾਹ ਪੈਂਦਾ ਇਹੋ ਜਿਹੇ ਲੋਕਾਂ ਨਾਲ ਜਿਨ੍ਹਾਂ ਦੇ ਕੋਲ NOC ਨਹੀਂ ਹੁੰਦੀ, ਰਜਿਸਟਰੀਆਂ ਦੇ ਵਿੱਚ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਅੱਜ ਜਿਹੜੀ ਅਨਾਉਂਸਮੈਂਟ ਹੋਈ ਹੈ, ਕਿੰਨੇ ਕੁ ਲੋਕਾਂ ਨੂੰ ਫਾਇਦਾ ਹੁੰਦਾ ਨਜ਼ਰ ਆਏਗਾ ਇਸ ਦੇ ਨਾਲ?
ਮੈਂ ਪਹਿਲਾਂ ਵੀ ਦੱਸਿਆ ਕਿ ਜਦੋਂ ਇਹਦੀ ਜਿਹੜੀ ਹੈਗੀ ਪ੍ਰੋਪਰ ਨੋਟੀਫਿਕੇਸ਼ਨ ਆਊਗੀ, ਉਦੋਂ ਹੀ ਪਤਾ ਲੱਗਣਾ ਹੈਗਾ, ਕਿਉਂਕਿ ਅਸੀਂ ਪਹਿਲਾਂ ਉੱਨੀ ਸੌ ਪਚਾਨਵੇਂ ਤੱਕ ਇੱਕ ਪਾਲਿਸੀ ਸੀ ਗਵਰਨਮੈਂਟ ਦੀ ਕਿ ਉਸ ਤੋਂ ਪਹਿਲਾਂ ਜੇ ਕਿਸੇ ਦਾ ਰਜਿਸਟ੍ਰੇਸ਼ਨ ਹੋਈ ਹੋਈ ਹੈ ਜਾਂ ਉੱਥੋਂ ਤੱਕ ਕੋਈ ਹੈਗਾ ਤਾਂ ਉਹ ਰਜਿਸਟ੍ਰੇਸ਼ਨ ਕਰਾ ਸਕਦਾ ਸੀ। ਬੇਸਿਕ ਜਿਹੜੀ ਗੱਲ ਉਹੀ ਹੈ ਕਿ ਗਵਰਨਮੈਂਟ ਚਾਹੁੰਦੀ ਹੈ ਕਿ ਜਿਹੜੀਆਂ ਕੋਈ ਪਲੋਟਿੰਗ ਹੋਵੇ, ਉਹਦੇ ਵਿੱਚ ਹਰੇਕ ਨੂੰ ਜਿਹੜੀ ਹੈਗੀ ਬੇਸਿਕ ਫੈਸਿਲਿਟੀ, ਜਿਹੜੀ ਆਰਟੀਕਲ ਇੱਕੀ ਵੀ ਆਪਾਂ ਨੂੰ ਕਹਿੰਦਾ right to life and liberty ਵਾਲਾ, ਕਿ ਪ੍ਰੋਪਰ ਜਿਹੜੀਆਂ ਅਮਿਊਨਿਟੀਜ਼ ਉਹਨੂੰ ਮਿਲਣ, ਹਵਾ ਮਿਲੇ, ਪਾਣੀ ਮਿਲੇ, ਸਾਫ਼ ਸ਼ੁੱਧ ਮਿਲੇ, ਉਸ ਤਰ੍ਹਾਂ ਦੀ ਪਲੋਟਿੰਗ ਹੋਵੇ, ਤਾਂ ਕਿ ਜੇ ਪਲੋਟ ਕੋਈ ਕੱਟਿਆ ਜਾਂਦਾ ਉਹਨੂੰ ਰਸਤਾ ਹੋਵੇ, ਉੱਥੇ ਰਹਿਣ ਦੀ ਪ੍ਰੋਪਰ ਜਿਹੜੀ ਹੈਗੀ ਐਜ਼ ਏ ਹਿਊਮਨ ਬੀਇੰਗ ਉਹ ਜਗ੍ਹਾ ਬਣੀ ਹੋਵੇ ਤਾਂ ਹੈਗਾ। ਅਦਰਵਾਈਜ਼ ਜਿਹੜਾ ਹੈਗਾ ਇਹਨੂੰ ਰੋਕਣ ਵਾਸਤੇ ਇਹ ਸਾਰੀਆਂ ਚੀਜ਼ਾਂ ਕਰਦੀ ਹੈ ਗਵਰਨਮੈਂਟ।
ਚਲੋ ਐਮਐਲਏ ਸਾਹਿਬ, ਤਹਿਸੀਲਦਾਰ ਸਾਹਿਬ ਤੇ ਹਜੇ ਨੋਟੀਫਿਕੇਸ਼ਨ ਦੇ ਪੁਆਇੰਟਸ ਪੜ੍ਹ ਕੇ ਦੱਸਣਗੇ ਕਿ ਕਿੰਨਾ ਕੁ ਫਾਇਦਾ ਹੁੰਦਾ, ਲੇਕਿਨ ਤੁਸੀਂ ਕਿਹੜੀ ਬਿੱਲੀ ਦੀ ਗੱਲ ਕਰ ਰਹੇ ਹੋ?
ਲੇਕਿਨ ਮੈਂ ਮੈਂ ਛੋਟੇ ਵੀਰ, ਆਹ ਜਿਹੜਾ ਤੁਹਾਡਾ ਬੜਾ ਖਤਰਨਾਕ ਹੈ, ਡਰ ਲੱਗਦਾ ਕਈ ਵਾਰੀ। ਤੇ ਤੁਸੀਂ ਆ ਦੇਖਿਆ ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਤੇ ਐਸਡੀਐਮ ਕਦੀ ਇਹੋ ਜਿਹੇ ਦਰਬਾਰ ਆਪਕੀ ਸਰਕਾਰ ਆਪਕੇ ਦਰਬਾਰ 'ਚ ਕੈਂਪ ਲੱਗਣ ਤੋਂ ਬਾਅਦ, ਸੀਐਮ ਸਾਹਿਬ ਦੇ ਜਾਣ ਤੋਂ ਬਾਅਦ ਵੀ, ਸਾਰੇ ਅਧਿਕਾਰੀ ਜਾਣ ਤੋਂ ਬਾਅਦ ਵੀ ਮੇਰੇ ਕਾਬਲ ਅਫਸਰ ਅੱਜ ਦੇਖ ਲਓ ਆ ਤੁਹਾਡੇ ਸਾਹਮਣੇ ਬੈਠੇ। ਬਿੱਲੀ ਦੀ ਗੱਲ ਇਹ ਹੈ, ਜਾਅਲੀ NOC ਦਾ ਸਕੈਂਡਲ ਕਿੱਡਾ ਵੱਡਾ Derabassi ਫੜਿਆ ਗਿਆ, ਕਾਫੀ ਲੋਕਾਂ ਤੇ ਕਾਰਵਾਈ ਹੋਈ, ਬਾਕੀ ਸਿੱਟ ਅਜੇ ਆਪਣੀ ਕਾਰਵਾਈ ਕਰ ਵੀ ਰਹੀ, ਉਹ ਜਾਰੀ ਵੀ ਹੈ। ਅਗਰ ਇਹ ਕਾਬਲ ਅਫਸਰ ਇੱਥੇ ਕਾਰਵਾਈ ਨਾ ਕਰਦੇ ਤਾਂ ਸਾਰਾ ਕੁਝ ਗੋਲਮਾਲ ਹੋ ਜਾਣਾ ਸੀਗਾ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਮੇਰੇ ਜਿੰਨੇ ਵੀ ਆਫੀਸਰ ਨੇ ਸਾਰੇ ਆਪਣੀ ਆਪਣੀ ਕਸਵੱਟੀ ਤੇ ਖਰੇ ਉਤਰੇ ਨੇ। ਔਰ ਦੂਜੀ ਤੁਸੀਂ ਇੱਕ ਹੋਰ ਦੇਖੋਗੇ, ਮਾਨ ਸਾਹਿਬ ਦੇ ਆਉਣ ਤੋਂ ਬਾਅਦ ਮੇਰੇ ਹਲਕੇ 'ਚ ਬੜਾ ਖੁਸ਼ੀ ਦਾ ਇੱਕ ਮਾਹੌਲ ਸੀ ਕਿ ਉਹਨਾਂ ਨੇ Derabassi ਹਲਕੇ ਨੂੰ ਹੀ ਪ੍ਰੈਫਰ ਕੀਤਾ ਔਰ ਉਹਨੂੰ ਚੁਣਿਆ ਕਿ ਇਸ ਪਛੜੇ ਹੋਏ ਇਲਾਕੇ 'ਚ ਜਾ ਕੇ ਘੱਟੋ ਘੱਟ ਪੰਜਾਬ ਦੇ ਪੰਜਾਬੀਆਂ ਨੂੰ ਜਾ ਕੇ ਮੈਂ ਜਗਾਵਾਂ।
ਬਿਲਕੁਲ, ਦੇਖੋ ਪੰਜਾਬ ਤੇ ਪੰਜਾਬੀਆਂ ਨੂੰ ਜਗਾਵਾਂ, ਇਹਨਾਂ ਨੇ ਵੱਡੀ ਗੱਲ ਆਖੀ ਹੈ। ਹਾਲਾਂਕਿ ਇਸ ਹਲਕੇ ਦੀ ਗੱਲ ਕਰੀਏ, ਮਾਨਸੂਨ ਦੇ ਵਿੱਚ ਵੱਡਾ ਨੁਕਸਾਨ ਵੀ ਇਸ ਹਲਕੇ ਦੇ ਵਿੱਚ ਵੇਖਣ ਨੂੰ ਮਿਲਿਆ ਸੀ, ਘੱਗਰ ਮਾਰ ਕਰਦੀ ਨਜ਼ਰ ਆਈ ਸੀ। ਉਸ ਨੂੰ ਲੈ ਕੇ ਵੀ ਮੁੱਖ ਮੰਤਰੀ ਆਪਣੀ ਸਟੇਜ ਤੋਂ ਦੱਸਦੇ ਨਜ਼ਰ ਆਏ ਨੇ ਕਿ ਹੁਣ ਇਹੋ ਜਿਹੀ ਵਿਵਸਥਾ ਜ਼ਰੂਰ ਕੀਤੀ ਜਾਏਗੀ ਕਿ ਘੱਗਰ ਕਰਕੇ ਇਸ ਹਲਕੇ ਦਾ ਜਾਂ ਫਿਰ ਜਿੱਥੇ ਵੀ ਘੱਗਰ ਵਹਿੰਦੀ ਹੈ ਉੱਥੇ ਨੁਕਸਾਨ ਨਾ ਹੋਏ। ਲੇਕਿਨ ਓਵਰਆਲ ਅਗਰ ਇਨ ਕੈਂਪਾਂ ਦੀ ਗੱਲ ਕਰੀਏ, ਲੋਕਾਂ ਦੀ ਸਮੱਸਿਆਵਾਂ ਨੂੰ ਹੱਲ ਕਰਨ ਲਈ ਸਰਕਾਰ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਜਾਂਦੀ ਹੋਈ ਨਜ਼ਰ ਆ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਬਿਹਤਰ ਪਰਿਣਾਮ ਵੀ ਵੇਖਣ ਨੂੰ ਮਿਲਣਗੇ। ਵੇਖਣ ਵਾਲੀ ਗੱਲ ਰਹੇਗੀ ਉਹ ਪਰਿਣਾਮ ਜਿਹੜੇ ਨੇ ਉਹ ਸਰਕਾਰ ਦੀ ਇਸ ਕਾਰਜਸ਼ੈਲੀ ਨੂੰ ਲੈ ਕੇ ਕਿੰਨੇ ਨੰਬਰ ਦਿੰਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, Derabassi.